ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਉਸ ਕੁੜੀ ਬਾਰੇ ਗੱਲ ਕਰਨ ਲੱਗੀ ਹਾਂ ਜਿਹੜੀ ਰਈਏ ਇੱਕ ਚਾਹ ਦਾ ਖੋਖਾ ਜਿਹੜਾ ਚਲਾਉਂਦੀ ਸੀ, ਤੇ ਉਸ ਦੀਆਂ ਵੀਡੀਓ ਜਿਹੜੀਆਂ ਨੇ, ਪਹਿਲਾਂ ਤਾਂ ਉਸ ਦੀ ਇੰਟਰਵਿਊ ਹੋਈ ਤੇ ਉਸਨੇ ਆਪਣੇ ਡੈਡੀ ਬਾਰੇ ਬਹੁਤ ਜ਼ਿਆਦਾ ਗਲਤ ਗਲਤ ਗੱਲਾਂ ਜਿਹੜੀਆਂ ਬੋਲੀਆਂ ਕਿ ਮੇਰੇ ਡੈਡੀ ਨਸ਼ਾ ਕਰਦੇ ਨੇ, ਇੱਦਾਂ ਕਰਦੇ ਨੇ, ਮਾਰ ਕੁੱਟ ਕਰਦੇ ਨੇ। ਤੇ ਜਦੋਂ ਉਸਦੇ ਮੀਡੀਆ ਵਾਲਿਆਂ ਨੇ ਉਸਦੇ ਪਿਤਾ ਜੀ ਦੇ ਬਾਰੇ ਪਤਾ ਕੀਤਾ ਤਾਂ ਉਸਦੇ ਪਿਤਾ ਜੀ ਇੱਕ ਬਹੁਤ ਹੀ ਸਿੱਖ ਸੀ, ਸਰਦਾਰ ਸੀ, ਅੰਮ੍ਰਿਤ ਛਕਿਆ ਸੀ, ਅੰਮ੍ਰਿਤਧਾਰੀ ਸੀ, ਗੁਰੂ ਦੇ ਸਿੰਘ ਸੀ। ਉਹਨਾਂ ਦੀ ਮਤਲਬ ਵੀ ਬਹੁਤ ਜ਼ਿਆਦਾ ਇੱਕ ਧੀ ਨੇ ਬੇਇੱਜ਼ਤੀ ਕੀਤੀ ਹੈ, ਪਰ ਧੀ ਨੂੰ ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ ਚਾਹੀਦਾ। ਪਰ ਉਸ ਨੂੰ ਪਬਲਿਕ ਨੇ ਵੀ ਕਾਫੀ ਜ਼ਿਆਦਾ ਸਪੋਰਟ ਕੀਤਾ, ਬਹੁਤ ਜ਼ਿਆਦਾ ਸਪੋਰਟ ਕੀਤਾ, ਕਿਉਂਕਿ ਉਸਨੇ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਦੁਖੀ ਮਾਰ ਕੁੱਟ ਕਰਦੇ, ਮਤਲਬ ਇੱਦਾਂ ਇੱਦਾਂ। ਉਸਨੇ ਰੋ ਧੋ ਕੇ ਮਤਲਬ ਪਬਲਿਕ ਕੋ ਸਪੋਰਟ ਮੰਗੀ ਤਾਂ ਉਹਨਾਂ ਨੇ ਪਬਲਿਕ ਦੀ ਸਪੋਰਟ ਕੀਤੀ। ਲੇਕਿਨ ਮੈਂ ਇਸ ਬਾਰੇ ਗੱਲ ਨਹੀਂ ਕਰ ਰਹੀ ਕਿਸੇ ਦੀ ਧੀ ਭੈਣ ਜੋ ਉਹਨਾਂ ਦੇ ਘਰ ਦੀ ਸੱਚਾਈ, ਉਹਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਾਂਗੀ। ਮੈਂ ਗੱਲ ਇਹ 'ਤੇ ਕਰਾਂਗੀ ਇਹ ਕਿ ਮੈਂ ਇੱਕ ਵੀਡੀਓ ਪਾਈ ਸੀ ਆਪਣੇ ਚੈਨਲ 'ਤੇ, ਮੈਂ ਕਿਸੇ ਕੋਲੋਂ ਵੀ ਪੈਸੇ ਦੀ ਹੈਲਪ ਨਹੀਂ ਸੀ ਮੰਗੀ। ਸਿਰਫ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰੇ ਚੈਨਲ ਨੂੰ ਸਪੋਰਟ ਕੀਤਾ ਜਾਏ, ਕਿ ਮੈਂ ਆਪਣੇ ਮੰਮੀ ਡੈਡੀ ਲਈ ਮਿਹਨਤ ਕਰਾਂਗੀ, ਚੈਨਲ ਇੱਕ ਬਣਾਇਆ ਵਾ, ਮੇਰੇ ਚੈਨਲ ਨੂੰ ਸਪੋਰਟ ਕੀਤਾ ਜਾਏ। ਪਰ ਮੇਰੇ ਚੈਨਲ ਨੂੰ ਇੰਨਾ ਸਪੋਰਟ ਨਹੀਂ ਕੀਤਾ ਗਿਆ ਅਤੇ ਮਤਲਬ ਉਸ ਕੁੜੀ ਦੀ ਗਲਤ ਵਿਚਾਰਾਂ ਸੁਣ ਕੇ ਤੁਸੀਂ ਉਹਨਾਂ ਨੂੰ ਇੰਨਾ ਸਪੋਰਟ ਕਰ ਦਿੱਤਾ। ਠੀਕ ਹੈ, ਮੈਂ ਉਸ ਵੀਡੀਓ ਵਿੱਚ ਪਾਇਆ ਸੀ ਕਿ ਸੱਤਰ ਸਾਲ ਮੇਰੇ, ਪਝੱਤਰ ਸਾਲ ਮੇਰੇ ਡੈਡੀ ਦੀ ਉਮਰ ਹੈ, ਸੱਤਰ ਸਾਲ ਮੇਰੀ ਮੰਮੀ ਦੀ ਉਮਰ ਹੈ, ਬਜ਼ੁਰਗ ਨੇ ਅਤੇ ਹੁਣ ਉਹਨਾਂ ਦਾ ਸਰੀਰ ਇੰਨਾ ਕੰਮ ਕਰਨ ਯੋਗ ਨਹੀਂ ਹੈਗਾ ਅਤੇ ਉਹ ਫਿਰ ਵੀ ਮਿਹਨਤ ਕਰ ਰਹੇ ਨੇ। ਠੀਕ ਹੈ, ਉਹਨਾਂ ਕੋਲ ਜਿੰਨੀ ਵੀ ਹੁੰਦੀ ਹੈ, ਮੰਮੀ ਮੇਰੇ ਮਿਹਨਤ ਕਰਦੇ, ਡੈਡੀ ਮੇਰੇ ਮਿਹਨਤ ਕਰਦੇ, ਪਰ ਸਾਨੂੰ ਕਿਸੇ ਨੇ ਸਪੋਰਟ ਨਹੀਂ ਕੀਤਾ। ਠੀਕ ਹੈ, ਮੈਂ ਚੈਨਲ ਬਣਾਇਆ, ਮੈਂ ਕਿਸੇ ਕੋਲੋਂ ਪੈਸੇ ਦੀ ਬਿਲਕੁਲ ਵੀ ਹੈਲਪ ਨਹੀਂ ਸੀ ਮੰਗੀ, ਮੈਂ ਸਿਰਫ ਕਿਹਾ ਸੀ ਕਿ ਮੇਰੇ ਚੈਨਲ 'ਤੇ ਮੈਨੂੰ ਸਪੋਰਟ ਕੀਤਾ ਜਾਏ। ਲੇਕਿਨ ਉਸ ਕੁੜੀ ਦੀ ਤੁਸੀਂ ਇੰਨੀ ਸਪੋਰਟ ਕਰਨ ਲਈ, ਅਤੇ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਇਹੋ ਜਿਹੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ। ਫਿਰ ਅਗਾਂਹ ਅਗਾਂਹ ਜਦੋਂ ਇਸ ਤਰ੍ਹਾਂ ਦੀਆਂ ਕੁੜੀਆਂ ਦੀਆਂ ਗ ਮਤਲਬ ਗਲਤ ਵਿਚਾਰਾਂ ਆਪਣੇ ਮਾਂ ਪਿਓ ਬਾਰੇ ਜਦੋਂ ਪਤਾ ਲੱਗਦੀਆਂ, ਫਿਰ ਸਾਰਿਆਂ ਨੂੰ ਲੋਕ ਇਹੀ ਸੋਚਦੇ ਨੇ ਕਿ ਇਹ ਵੀ ਝੂਠ ਬੋਲ ਕੇ ਮਤਲਬ ਪੈਸੇ ਹੈ ਨਾ ਮੰਗ ਰਹੇ ਨੇ। ਠੀਕ ਹੈ, ਬਾਕੀ ਮੈਂ ਕਹਿੰਦੀ ਹਾਂ ਕਿ ਤੁਸੀਂ ਮੈਨੂੰ ਵੀ ਸਪੋਰਟ ਕਰੋ। ਮੇਰੇ ਹਸਬੈਂਡ ਗ੍ਰੰਥੀ ਸਿੰਘ ਨੇ। ਇੱਕ ਤਾਂ ਗ੍ਰੰਥੀ ਸਿੰਘਾਂ ਦੀ ਵੀ ਕੋਈ ਰਿਸਪੈਕਟ ਨਹੀਂ ਹੈਗੀ, ਉਹਨਾਂ ਦੀ ਵੀ ਪੰਜ ਛੇ ਹਜ਼ਾਰ ਰੁਪਈਆ ਤਨਖਾਹ ਆ, ਉਸ ਤੋਂ ਜ਼ਿਆਦਾ ਕਦੇ ਤਨਖਾਹ ਬਾਰੇ ਕਿਸੇ ਨੇ ਸੋਚਿਆ ਨਹੀਂ ਕਿ ਅਸੀਂ ਉਹਨਾਂ ਦੀ ਤਨਖਾਹ ਵਧਾਈਏ। ਉਹਨਾਂ ਦੇ ਘਰ ਵੀ ਬੱਚੇ ਨੇ, ਉਹਨਾਂ ਦੇ ਵੀ ਉਹਨਾਂ ਨੇ ਵੀ ਕਿਤੇ ਰਿਸ਼ਤੇਦਾਰੀ 'ਤੇ ਆਉਣਾ ਜਾਣਾ, ਉਹਨਾਂ ਦਾ ਵੀ ਕੋਈ ਹੈਗਾ ਆ, ਮਤਲਬ ਵੀ ਜਾਣਾ ਹੁੰਦਾ ਉਹਨਾਂ ਨੇ ਵੀ ਕਿਤੇ ਆਉਣਾ ਜਾਣਾ, ਉਹਨਾਂ ਨੂੰ ਵੀ ਪੈਸੇ ਦੀ ਲੋੜ ਆ, ਉਹਨਾਂ ਨੇ ਵੀ ਘਰ ਰੋਟੀ ਖਾਣੀ ਹੁੰਦੀ ਆ, ਉਹਨਾਂ ਦੇ ਬੱਚਿਆਂ ਦੀਆਂ ਐਡਮਿਸ਼ਨਾਂ ਦੇਣੀਆਂ ਹੁੰਦੀਆਂ ਨੇ, ਉਹਨਾਂ ਦੇ ਬੱਚੇ ਵੀ ਪੜ੍ਹਦੇ ਨੇ, ਪਰ ਕਦੇ ਵੀ ਇਹ ਕਿਸੇ ਨੇ ਨਹੀਂ ਸੋਚਿਆ। ਤੁਸੀਂ ਗੁਰੂ ਘਰ ਦੇ ਵਜ਼ੀਰਾਂ ਦੀ ਹੈਲਪ ਕਰੋ, ਜਿਨ੍ਹਾਂ ਨੂੰ ਸਪੋਰਟ ਦੀ ਲੋੜ ਆ ਉਹਨਾਂ ਨੂੰ ਸਪੋਰਟ ਕਰੋ। ਜਿਹੜੇ YouTube 'ਤੇ ਚੈਨਲ ਬਣਾ ਰਹੇ ਨੇ, ਜਿਨ੍ਹਾਂ ਨੂੰ ਸਪੋਰਟ ਦੀ ਮਦਦ ਦੀ ਲੋੜ ਆ, ਉਹਨਾਂ ਨੂੰ ਤੁਸੀਂ ਸਪੋਰਟ ਕਰੋ।
ਬਾਕੀ ਇਹ ਕਿ ਬਿਨਾਂ ਸੱਚ ਜਾਣੇ ਤੁਸੀਂ ਕਿਸੇ ਦੀ ਵੀ ਹੈਲਪ ਇੱਦਾਂ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਦਿਲ ਨੂੰ ਠੇਸ ਪਹੁੰਚਦੀ ਹੈ। ਅਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਮੈਂ ਕੱਲ੍ਹ ਪਰਸੋਂ ਦੀਆਂ ਕਾਫੀ ਜ਼ਿਆਦਾ ਇੰਟਰਵਿਊ ਦੇਖ ਰਹੀ ਸੀ ਉਸ ਕੁੜੀ ਦੀਆਂ, ਅਤੇ ਕੱਲ੍ਹ ਪ ਕੱਲ੍ਹ ਵੀ ਕਾਫੀ ਜ਼ਿਆਦਾ ਉਹਦੀਆਂ ਵੀਡੀਓ ਜਿਹੜੀਆਂ ਆਈਆਂ ਨੇ, ਕਿਉਂਕਿ ਉਹਦੇ ਪਿਤਾ ਪਿਤਾ ਜਿਹੜੇ ਨੇ ਉਹ ਆਪਣੀ ਆਪਣੀ ਮਾਂ ਦੀ ਸੇਵਾ ਕਰ ਰਹੇ ਨੇ। ਉਹਦੇ ਪਿਤਾ ਜੀ ਬਿਲਕੁਲ ਠੀਕ ਨੇ, ਬਹੁਤ ਵਧੀਆ ਇਨਸਾਨ ਨੇ, ਪਤਾ ਲੱਗਦਾ ਹੈ ਫੇਸ ਤੋਂ ਹੀ ਕਿ ਉਹ ਬਿਲਕੁਲ ਵੀ ਡਰੱਗਸ ਜਾਂ ਨਸ਼ਾ ਨਹੀਂ ਕਰਦੇ ਹੈਗੇ। ਪਰ ਇੱਕ ਧੀ ਨੇ ਇੱਦਾਂ ਦੇ ਜਿਹੜੇ ਇਲਜ਼ਾਮ ਲਾਏ ਨੇ, ਮਾਂ ਪਿਓ ਦੀ ਸਿੱਖਿਆ, ਕਿਉਂਕਿ ਮਾਂ ਦੀ ਸਿੱਖਿਆ ਹੁੰਦੀ ਹੈ ਇੱਕ ਬਹੁਤ ਵੱਡੀ ਸਿੱਖਿਆ ਹੁੰਦੀ ਹੈ। ਮਾਂ ਦੀ ਸਿੱਖਿਆ ਜਿਹੜੀ ਹੈ ਉਹ ਆਪਣੇ ਬੱਚੇ ਨੂੰ ਰਾਜਾ ਵੀ ਬਣਾ ਸਕਦੀ ਹੈ, ਅਤੇ ਮਾਂ ਦੀ ਸਿੱਖਿਆ ਜਿਹੜੀ ਉਹ ਆਪਣੇ ਬੱਚੇ ਨੂੰ ਚੋਰ ਉਚੱਕਾ ਵੀ ਬਣਾ ਸਕਦੀ ਹੈ। ਇਸ ਕਰਕੇ ਮਾਂ ਪਿਓ ਨੂੰ, ਮਾਂ ਨੂੰ ਹਮੇਸ਼ਾ ਹੀ ਆਪਣੇ ਬੱਚੇ ਨੂੰ ਸਹੀ ਸਿੱਖਿਆ ਦੇਣੀ ਚਾਹੀਦੀ ਹੈ ਕਿ ਕੀ ਗਲਤ ਹੈ, ਕੀ ਸਹੀ ਹੈ। ਜੇ ਧੀ ਨੇ ਇਹ ਗੱਲ ਬੋਲੀ ਸੀ ਕਿ ਡੈਡੀ ਨਸ਼ਾ ਕਰਦੇ, ਮਾਰਕੁੱਟ ਕਰਦੇ, ਅਤੇ ਮੰਮੀ ਉਹਦੀ ਉਦੋਂ ਵੀ ਕਹਿ ਸਕਦੀ ਸੀ ਕਿ ਨਹੀਂ ਬੇਟਾ, ਇੱਦਾਂ ਨਹੀਂ ਕ ਕਹੀਦਾ ਹੋਈਦਾ ਆਪਣੇ ਪਿਤਾ ਜੀ ਬਾਰੇ ਕਿ ਤੇਰੇ ਪਿਤਾ ਜੀ ਨਸ਼ਾ ਨਹੀਂ ਕਰਦੇ। ਮਾਂ ਪਿਓ ਦੀ ਹੱਲਾਸ਼ੇਰੀ ਨਾਲ ਹੀ ਉਹ ਧੀ ਨੇ ਇੱਦਾਂ ਗੱਲਾਂ ਕੀਤੀਆਂ ਨੇ। ਅਤੇ ਮੈਂ ਇਸ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਮਤਲਬ ਤੁਸੀਂ ਸਪੋਰਟ ਕਰਿਆ ਕਰੋ, ਜਿਹਨੂੰ ਲੋੜਵੰਦ ਨੇ ਉਹਨਾਂ ਨੂੰ ਸਪੋਰਟ ਕਰਿਆ ਕਰੋ, ਇੱਦਾਂ ਵੀ ਕਿਸੇ ਨੂੰ ਸਪੋਰਟ ਨਾ ਕਰਿਆ ਕਰੋ। ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਮੇਰੀ ਹੈਲਪ ਇਹੋ ਹੀ ਆ ਕਿ ਮੇਰੇ ਚੈਨਲ ਨੂੰ ਸਪੋਰਟ ਕਰੋ। ਬਾਕੀ ਮੈਂ ਕਿਸੇ ਕੋਲ ਪੈਸੇ ਦੀ ਹੈਲਪ ਨਹੀਂ ਮੰਗ ਰਹੀ, ਸਿਰਫ ਮੈਂ ਤੁਹਾਡੇ ਕੋਲੋਂ ਚੈਨਲ ਨੂੰ ਸਪੋਰਟ ਦੀ ਹੈਲਪ ਹੀ ਮੰਗ ਰਹੀ ਹਾਂ ਪਬਲਿਕ ਕੋਲ, ਹੋਰ ਕੁਛ ਨਹੀਂ ਮੈਂ ਮੰਗ ਰਹੀ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਮਿਲਾਂਗੇ ਨੈਕਸਟ ਵੀਡੀਓ ਵਿੱਚ, ਅਤੇ thank you, ਸਤਿ ਸ਼੍ਰੀ ਅਕਾਲ ਜੀ।